ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਪਿਆਰੇ ਖਾਲਸਾ ਜੀ, ਆਪਾਂ ਬਹੁਤ ਵਾਰ ਦੇਖਿਆ ਹੋਵੇਗਾ ਕਿ ਆਪਣੇ ਆਸ-ਪਾਸ ਜਾਂ ਦੁਨੀਆ ਦੇ ਵਿੱਚ ਵਿਚਰਦੇ ਹੋਇਆਂ ਆਪਣਾ ਧਿਆਨ ਕਦੇ ਇੱਕ ਚੀਜ਼ ਤੇ ਪਿਆ ਹੋਵੇਗਾ ਕਿ ਬਹੁਤ ਸਾਰੇ ਲੋਕਾਂ ਦੇ ਕਾਲੇ ਰੰਗ ਦੇ ਧਾਗੇ ਬੰਨੇ ਹੁੰਦੇ ਨੇ। ਕਿਸੇ ਨੇ ਪੈਰਾਂ ਦੇ ਕੋਲ, ਗਿੱਟਿਆਂ ਦੇ ਕੋਲ ਧਾਗਾ ਬੰਨਿਆ ਹੁੰਦਾ ਹੈ ਤੇ ਕਿਸੇ ਨੇ ਹੱਥ ਵਿੱਚ ਤੇ ਕਈਆਂ ਨੇ ਤਾਂ ਗਲ ਵਿੱਚ ਵੀ ਕਾਲੇ ਧਾਗੇ ਪਾਏ ਹੁੰਦੇ ਨੇ। ਜੇ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਤਾਂ ਕਈ ਤਰ੍ਹਾਂ ਦੇ ਤਰਕ ਦਿੰਦੇ ਨੇ। ਸੋ ਅੱਜ ਆਪਾਂ ਇਸੇ ਹੀ ਵਿਸ਼ੇ ਤੇ ਗੱਲਬਾਤ ਕਰਨੀ ਹੈ ਕਿ ਕਾਲਾ ਧਾਗਾ ਬੰਨਣ ਦਾ ਕੀ ਰਾਜ ਹੈ, ਇਸ ਦੇ ਕੀ ਲਾਭ ਨੇ ਤੇ ਇਸ ਦੀਆਂ ਕੀ ਹਾਨੀਆਂ ਨੇ। ਕੀ ਅਸਲ ਵਿੱਚ ਇਸ ਦਾ ਕੋਈ ਫਾਇਦਾ ਵੀ ਹੈ ਜਾਂ ਫਿਰ ਲੋਕ ਵੇਖੋ ਵੇਖੀ ਬੰਨੇ ਫਿਰਦੇ ਨੇ ਕਾਲੇ ਧਾਗੇ। ਖਾਲਸਾ ਜੀ, ਅੱਜ ਦੇ ਸਮੇਂ ਵਿੱਚ ਹਰੇਕ ਬੰਦੇ ਦੀ ਇੱਛਾ ਹੈ ਕਿ ਉਹ ਖੁਸ਼ੀਆਂ ਲੱਭਦਾ ਹੈ, ਉਹ ਪੋਜ਼ਿਟਿਵ ਐਨਰਜੀ ਲੱਭਦਾ ਹੈ। ਹਰੇਕ ਬੰਦੇ ਦੀ ਇਹੀ ਸੋਚ ਹੈ। ਇੱਕ ਹੋਰ ਗੱਲ, ਆਪਾਂ ਲੋਕਾਂ ਦੇ ਮੂੰਹੋਂ ਸੁਣਦੇ ਹਾਂ, ਮਿਹਨਤ ਬਹੁਤ ਕਰਦੇ ਹਾਂ ਪਰ ਫਲ ਨਹੀਂ ਮਿਲਦਾ। ਹਰ ਬੰਦਾ ਚਾਹੁੰਦਾ ਹੈ ਕਿ ਇਸ ਦੀ ਮਿਹਨਤ ਰੰਗ ਲੈ ਕੇ ਆਵੇ, ਪਰ ਬਹੁਤੇ ਲੋਕ ਮਿਹਨਤ ਕਰਨ ਤੋਂ ਬਾਅਦ ਨਾਰਾਜ਼ ਹੋ ਜਾਂਦੇ ਨੇ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਬੱਚੇ ਬਹੁਤ ਪੜ੍ਹਾਈ ਕਰਦੇ ਨੇ, ਬਹੁਤ ਮਿਹਨਤ ਕਰਦੇ ਨੇ ਪੜ੍ਹਾਈ ਦੇ ਵਿੱਚ, ਪਰ ਜਦੋਂ ਉਹਨਾਂ ਦੀ ਮਿਹਨਤ ਰੰਗ ਨਹੀਂ ਲੈ ਕੇ ਆਉਂਦੀ ਤਾਂ ਉਹ ਨਾਰਾਜ਼ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਵੱਡੇ, ਉਹ ਬਹੁਤ ਕਮਾਈ ਕਰਦੇ ਨੇ, ਬਹੁਤ ਮਿਹਨਤ ਕਰਦੇ ਨੇ, ਪਰ ਉਹਨਾਂ ਦੀ ਮਿਹਨਤ ਰੰਗ ਲੈ ਕੇ ਨਹੀਂ ਆਉਂਦੀ। ਜਿਸ ਤਰ੍ਹਾਂ ਉਹ ਸੋਚਦੇ ਨੇ ਕਿ ਮੇਰੀ ਮਿਹਨਤ ਤੋਂ ਇੰਨੀ ਕਮਾਈ ਹੋ ਜਾਵੇ, ਉਸ ਤਰ੍ਹਾਂ ਦਾ ਉਹਨਾਂ ਨੂੰ ਸਿੱਟਾ ਨਹੀਂ ਮਿਲਦਾ, ਉਸ ਤਰ੍ਹਾਂ ਦਾ ਨਤੀਜਾ ਨਹੀਂ ਮਿਲਦਾ। ਕਹਿਣ ਤੋਂ ਭਾਵ ਹੈ ਕਿ ਹਰ ਬੰਦੇ ਨੂੰ ਅੱਜ ਦੇ ਸਮੇਂ ਵਿੱਚ ਆਰਥਿਕ ਪਰੇਸ਼ਾਨੀਆਂ ਨੇ। ਜਦੋਂ ਆਰਥਿਕ ਪਰੇਸ਼ਾਨੀ ਵੱਧਦੀ ਹੈ ਤਾਂ ਇਨਸਾਨ ਦੁਖੀ ਹੋ ਜਾਂਦਾ ਹੈ। ਦੁਖੀ ਹੋ ਕੇ ਉਸ ਦੀ ਚਿੰਤਾ ਵੱਧਦੀ ਹੈ। ਵਧੀ ਹੋਈ ਚਿੰਤਾ ਕਿਸੇ ਨਾ ਕਿਸੇ ਘਰ ਵਿੱਚ ਕਲੇਸ਼ ਨੂੰ ਲੈ ਕੇ ਆਉਂਦੀ ਹੈ। ਘਰ ਵਿੱਚ ਅਸ਼ਾਂਤੀ ਫੈਲ ਜਾਂਦੀ ਹੈ, ਕਲੇਹ ਰਹਿਣ ਲੱਗ ਜਾਂਦੀ ਹੈ। ਸੋ ਇਸੇ ਚੀਜ਼ ਦਾ ਹੱਲ ਕੀ ਹੋ ਸਕਦਾ ਹੈ, ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ। ਇਸ ਲਈ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਖਾਲਸਾ ਜੀ, ਬਹੁਤ ਸਾਰੇ ਲੋਕ ਇਹ ਮੰਨਦੇ ਨੇ, ਕੁਝ ਮਾਨਤਾਵਾਂ ਵੀ ਨੇ ਤੇ ਸਿਆਣੇ ਕੁਝ ਲੋਕ ਵੀ ਕਹਿੰਦੇ ਨੇ ਕਿ ਜਿਹੜਾ ਕਾਲਾ ਧਾਗਾ ਹੈ ਇਸ ਦਾ ਸਿੱਧਾ ਸਿੱਧਾ ਸੰਬੰਧ ਨਜ਼ਰ ਲੱਗਣ ਨਾਲ ਹੁੰਦਾ ਹੈ। ਅਕਸਰ ਹੀ ਅਸੀਂ ਆਪਣੇ ਬਜ਼ੁਰਗਾਂ ਨੂੰ ਇਹ ਕਹਿੰਦੇ ਹੋਏ ਜ਼ਰੂਰ ਸੁਣਿਆ ਹੋਵੇਗਾ ਕਿ ਨਜ਼ਰ ਪੱਥਰ ਨੂੰ ਪਾੜ ਦਿੰਦੀ ਹੈ, ਨਜ਼ਰ ਚੱਲਦੇ ਹੋਏ ਕੰਮਾਂ ਵਿੱਚ ਵੱਡੀ ਰੁਕਾਵਟ ਪਾ ਦਿੰਦੀ ਹੈ। ਹੁਣ ਇਹ ਗੱਲ ਕਿੰਨੀ ਸੱਚ ਹੈ ਕਿ ਨਹੀਂ, ਇਸ ਦਾ ਜ਼ਿਕਰ ਆਪਾਂ ਅੱਗੇ ਵੀਡੀਓ ਵਿੱਚ ਕਰਾਂਗੇ।
ਹੁਣ ਗੱਲ ਕੀ ਹੈ, ਕਾਲੇ ਧਾਗੇ ਦਾ ਕੀ ਲਿੰਕ ਹੋ ਸਕਦਾ ਹੈ ਨਜ਼ਰ ਦੇ ਨਾਲ? ਅਕਸਰ ਹੀ ਦੇਖਿਆ ਹੋਵੇਗਾ, ਜਦੋਂ ਲੋਕ ਪਿੰਡਾਂ ਦੇ ਵਿੱਚ ਨਵਾਂ ਘਰ ਬਣਾਉਂਦੇ ਸੀ, ਘਰ ਦੇ ਇੱਕ ਪਾਸੇ ਇੱਕ ਡਰਨਾ ਜਿਹਾ, ਇੱਕ ਤਸਵੀਰ ਜਿਹੀ ਭੈੜੀ ਜਿਹੀ ਸ਼ਕਲ ਦੀ ਬਣੀ ਹੁੰਦੀ ਸੀ ਤੇ ਉਸ ਦੇ ਨਾਲ ਲਿਖਿਆ ਹੁੰਦਾ ਸੀ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਤੇ ਜਾਂ ਅੱਜ ਤੋਂ 5-7 ਸਾਲ ਪਹਿਲਾਂ ਅਕਸਰ ਹੀ ਸਾਨੂੰ ਦੇਖਣ ਨੂੰ ਮਿਲਦਾ ਸੀ, ਹੁਣ ਵੀ ਕਿਤੇ-ਕਿਤੇ ਦੇਖਣ ਨੂੰ ਮਿਲਦਾ ਹੈ ਕਿ ਟਰੱਕਾਂ ਦੇ ਅੱਗੇ, ਕਿਸੇ ਬੱਸ ਦੇ ਅੱਗੇ ਜਾਂ ਕਿਸੇ ਨਵੀਂ ਕੰਬਾਈਨ ਦੇ ਅੱਗੇ ਜਾਂ ਫਿਰ ਕਿਸੇ ਨੇ ਨਵਾਂ ਸਾਧਨ ਲਿਆ, ਉਸ ਦੇ ਅੱਗੇ ਇੱਕ ਟੁੱਟੀ ਹੋਈ ਜੁੱਤੀ ਲਮਕਾਈ ਜਾਂਦੀ ਸੀ, ਜਿਸ ਨੂੰ ਠੇਠ ਪੰਜਾਬੀ ਵਿੱਚ ਟੁੱਟਾ ਛਿੱਤਰ ਵੀ ਕਿਹਾ ਜਾਂਦਾ ਸੀ। ਜਦੋਂ ਅਸੀਂ ਪੁੱਛੀਏ ਕਿ ਇਹ ਭਾਈ ਕਿਉਂ ਟੰਗਿਆ ਹੈ, ਤਾਂ ਉਹ ਕਹਿੰਦਾ ਕਿ ਮੈਂ ਨਵਾਂ ਸਾਧਨ ਲਿਆ ਹੈ, ਮੈਂ ਆਪਣੀ ਸਾਰੀ ਪੂੰਜੀ ਇਸ ਉੱਤੇ ਨਿਵੇਸ਼ ਕੀਤੀ ਹੈ, ਮੈਂ ਨਹੀਂ ਚਾਹੁੰਦਾ ਕਿ ਕਿਸੇ ਦੀ ਮਾੜੀ ਨਜ਼ਰ ਮੇਰਾ ਕੋਈ ਨੁਕਸਾਨ ਕਰ ਦੇਵੇ, ਇਸੇ ਕਰਕੇ ਮੈਂ ਇਸ ਟੁੱਟੀ ਹੋਈ ਜੁੱਤੀ ਟੰਗੀ ਹੈ ਕਿ ਮਾੜੀ ਨਜ਼ਰ ਵਾਲੇ ਦਾ ਧਿਆਨ ਇਸ ਟੁੱਟੇ ਛਿੱਤਰ ਵੱਲ ਜਾਵੇ ਤੇ ਇਹ ਸਾਰਾ ਧਿਆਨ ਆਪਣੇ ਵੱਲ ਕੇਂਦਰਿਤ ਕਰ ਲਵੇ। ਹੁਣ ਇਸ ਦੇ ਸੰਬੰਧਿਤ ਗੱਲ ਹੈ ਕਾਲੇ ਧਾਗੇ ਦੀ। ਇਹ ਉਹਨਾਂ ਦਾ ਮੰਨਣਾ ਹੈ ਜੋ ਲੋਕ ਪੁਰਾਣਿਕ ਮਾਨਤਾਵਾਂ ਵਿੱਚ ਵਿਸ਼ਵਾਸ ਰੱਖਦੇ ਨੇ। ਉਹ ਲੋਕ ਤਰਕ ਦਿੰਦੇ ਹਨ ਕਿ ਜਦੋਂ ਕਿਸੇ ਇਨਸਾਨ ਨੂੰ ਮਾੜੀ ਨਜ਼ਰ ਵਾਲਾ ਦੇਖੇਗਾ, ਉਸ ਦੇ ਕਾਲਾ ਧਾਗਾ ਬੰਨ੍ਹਿਆ ਹੋਇਆ ਦੇਖੇਗਾ, ਤਾਂ ਫਿਰ ਉਸ ਦਾ ਸਾਰਾ ਹੀ ਧਿਆਨ ਕਾਲੇ ਧਾਗੇ ਵੱਲ ਚਲਿਆ ਜਾਵੇ। ਇਹ ਮਨੁੱਖ ਦੀ ਫਿਤਰਤ ਹੈ ਕਿ ਉਹ ਬੰਦੇ ਦੇ ਐਬ ਪਹਿਲਾਂ ਦੇਖਦਾ ਹੈ ਤੇ ਚੰਗਿਆਈ ਬਾਅਦ ਵਿੱਚ ਦੇਖਦਾ ਹੈ। ਪਹਿਲਾਂ ਵੀ ਇੱਕ ਵਾਰ ਗੱਲ ਕਹੀ ਸੀ ਕਿ ਇੱਕ ਸਫੇਦ ਕਾਗਜ਼ ਦੇ ਉੱਪਰ ਇੱਕ ਛੋਟਾ ਕਾਲੇ ਰੰਗ ਦਾ ਟਿੱਕਾ ਲਗਾ ਕੇ ਦੇਖ ਲਵੋ ਅਤੇ ਉਸ ਨੂੰ ਪੁੱਛ ਲਵੋ ਕਿ ਕੀ ਦੇਖਿਆ ਹੈ, ਤਾਂ ਇਹੀ ਕਹੇਗਾ ਕਿ ਮੈਂ ਕਾਲੇ ਰੰਗ ਦਾ ਟਿੱਕਾ ਦੇਖਿਆ ਹੈ। ਇਹ ਨਹੀਂ ਕਹੇਗਾ ਕਿ ਮੈਂ ਸਫੇਦ ਪੇਪਰ ਵੀ ਦੇਖਿਆ ਹੈ, ਕਿਉਂਕਿ ਇਹ ਇਨਸਾਨੀ ਫਿਤਰਤ ਹੈ। ਸੋ ਅਜਿਹੇ ਲੋਕ ਦੱਸਦੇ ਨੇ ਕਿ ਕਾਲੇ ਧਾਗੇ ਦਾ ਸੰਬੰਧ ਨਜ਼ਰ ਲੱਗਣ ਦੇ ਨਾਲ ਹੈ। ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਪੰਜ ਤੱਤਾਂ ਦੇ ਨਾਲ ਮਨੁੱਖ ਦਾ ਸਰੀਰ ਬਣਿਆ ਹੋਇਆ ਹੈ। ਜੇ ਕਿਸੇ ਮਨੁੱਖ ਦੀ ਨਜ਼ਰ ਲੱਗ ਜਾਵੇ ਤਾਂ ਇਹ ਪੰਜਾਂ ਤੱਤਾਂ ਦੇ ਨਾਲ ਮਨੁੱਖ ਦਾ ਸਰੀਰ ਆਪਸ ਵਿੱਚ ਤਾਲਮੇਲ ਨਹੀਂ ਰੱਖ ਸਕਦਾ, ਜਿਹਦੇ ਨਾਲ ਮਨੁੱਖ ਦੇ ਸਰੀਰ ਨੂੰ ਨੁਕਸਾਨ ਹੋਣ ਲੱਗਦੇ ਨੇ, ਮਨੁੱਖ ਨੂੰ ਨੁਕਸਾਨ ਹੋਣ ਲੱਗਦਾ। ਸੋ ਕਾਲੇ ਧਾਗੇ ਦਾ ਜਿਹੜਾ ਮੁੱਖ ਮਕਸਦ ਆ, ਉਹ ਇਹੀ ਦੱਸਦੇ ਨੇ ਕਿ ਕਾਲੇ ਧਾਗੇ ਦਾ ਸੰਬੰਧ ਨਜ਼ਰ ਤੋਂ ਬਚਾਉਣ ਦੇ ਨਾਲ ਹੈ। ਕੋਈ ਵੀ ਮਾੜੀ ਨਜ਼ਰ ਵਾਲਾ ਕਾਲੇ ਧਾਗੇ ਵੱਲ ਦੇਖੇਗਾ। ਦੇਖੋ ਜੀ, ਜੇ ਅਸੀਂ ਆਪਣੇ ਦਿਮਾਗ ਤੇ ਥੋੜ੍ਹਾ ਜਿਹਾ ਜ਼ੋਰ ਪਾ ਕੇ ਸੋਚਾਂਗੇ ਕਿ ਜੇਕਰ ਕਾਲੇ ਰੰਗ ਦੇ ਧਾਗੇ ਨਾਲ ਸੰਬੰਧਿਤ ਹੀ ਗੱਲ ਹੈ ਕਿ ਸਾਡੇ ਸਰੀਰ ਦੇ ਵਿੱਚ ਕਿੰਨੇ ਭਾਗ ਨੇ, ਕਾਲੇ ਨੇ, ਸਾਡੀਆਂ ਅੱਖਾਂ ਨੇ, ਅੱਖਾਂ ਦੇ ਉੱਪਰ ਭਰਵੱਟੇ ਨੇ, ਉਹ ਕਾਲੇ ਰੰਗ ਦੇ ਨੇ, ਸਾਡੇ ਸਰੀਰ ਦੇ ਸਿਰ ਦੇ ਉੱਪਰ ਵਾਲ ਨੇ, ਉਹ ਵੀ ਕਾਲੇ ਰੰਗ ਦੇ ਨੇ। ਸੋ ਇਹਦੇ ਵਿੱਚ ਇਹ ਕੀ ਗੱਲ ਹੋਈ ਕਿ ਕਾਲੇ ਧਾਗੇ ਤੇ ਹੀ ਪਹਿਲਾਂ ਨਜ਼ਰ ਜਾਵੇਗੀ? ਹੁਣ ਕਈਆਂ ਨੇ ਤਾਂ ਪੈਰਾਂ ਵਿੱਚ ਵੀ ਕਾਲੇ ਧਾਗੇ ਬੰਨੇ ਨੇ। ਹੁਣ ਇਹ ਤਾਂ ਹੈ ਨਹੀਂ ਕਿ ਉਹ ਬੰਦੇ ਨੇ ਪਹਿਲਾਂ ਤੁਹਾਡੇ ਗਿੱਟੇ ਹੀ ਦੇਖਣੇ ਨੇ। ਜਦੋਂ ਕੋਈ ਸਾਹਮਣੇ ਆਉਂਦਾ ਹੈ, ਸੁਭਾਵਿਕ ਗੱਲ ਹੈ, ਸਿਆਣਾ ਬੰਦਾ ਬੰਦੇ ਦੀਆਂ ਅੱਖਾਂ ਵੱਲ ਦੇਖ ਕੇ ਗੱਲ ਕਰਦਾ ਹੈ, ਉਹ ਗਿੱਟੇ ਤਾਂ ਨਹੀਂ ਦੇਖੇਗਾ, ਹੱਥ ਨਹੀਂ ਦੇਖੇਗਾ। ਸੋ ਇਸ ਤਰੀਕੇ ਨਾਲ ਤਾਂ ਇਹ ਲੱਗਦਾ ਹੈ ਕਿ ਸਾਰੀਆਂ ਗੱਲਾਂ ਕਿਤਾਬੀ ਨੇ ਜਾਂ ਫਿਰ ਵੇਖੋ ਵੇਖੀ ਲੋਕਾਂ ਨੇ ਪਾ ਲਏ ਨੇ। ਕਈ ਲੋਕ ਇਸ ਨੂੰ ਫੈਸ਼ਨ ਸਮਝਣ ਲੱਗ ਪਏ ਹੋਣਗੇ ਜਾਂ ਫਿਰ ਕੁਝ ਲੋਕਾਂ ਨੇ ਸੁਣ ਸੁਣਾ ਕੇ ਹੀ ਇਹ ਚੀਜ਼ ਅਪਣਾ ਲਈਆਂ ਨੇ। ਹੋ ਸਕਦਾ ਹੈ ਕਿ ਇਸ ਦਾ ਕੋਈ ਸੰਬੰਧ ਨਾ ਹੋਵੇ। ਬਾਕੀ ਮੁੱਖ ਗੱਲ ਇਹ ਹੈ, ਜਦੋਂ ਕੋਈ ਇਨਸਾਨ ਕਿਸੇ ਸਮੱਸਿਆ ਵਿੱਚ ਹੋਵੇ, ਕਿਸੇ ਮਜਬੂਰੀ ਵਿੱਚ ਹੋਵੇ, ਤਾਂ ਉਸ ਨੂੰ ਕੋਈ ਵੀ ਆ ਕੇ ਕੁਝ ਵੀ ਕਹਿ ਦੇਵੇ, ਉਹ ਸੋਚਦਾ ਹੈ ਕਿ ਚਲੋ ਆਹ ਵੀ ਕੰਮ ਕਰਕੇ ਦੇਖ ਲੈਂਦੇ ਹਾਂ। ਜਦੋਂ ਕੋਈ ਬੰਦਾ ਬਿਮਾਰ ਹੋਵੇਗਾ ਤੇ ਵੱਡੇ ਵੱਡੇ ਡਾਕਟਰਾਂ ਕੋਲ ਇਲਾਜ ਕਰਵਾ ਕੇ ਥੱਕ ਚੁੱਕਿਆ ਹੋਵੇ ਤੇ ਕੋਈ ਬੰਦਾ ਉਸਦੇ ਕੋਲ ਜਾ ਕੇ ਇਹ ਕਹਿ ਦੇਵੇ ਕਿ ਘਰ ਵਿੱਚੋਂ ਆਹ ਵਾਲੀ ਚੀਜ਼ ਖਾ ਕੇ ਦੇਖ, ਸ਼ਾਇਦ ਤੂੰ ਠੀਕ ਹੋ ਜਾਵੇਂ, ਤਾਂ ਅਗਲਾ ਵੀ ਕਹਿੰਦਾ ਚਲੋ ਜੇ ਇੰਨੀ ਵੀ ਦਵਾਈ ਖਾਧੀ ਹੈ, ਜੇ ਇਹਦੇ ਨਾਲ ਫਰਕ ਨਹੀਂ ਪਿਆ ਤਾਂ ਇਹ ਵੀ ਨੁਸਖਾ ਅਪਣਾ ਕੇ ਦੇਖ ਲੈਂਦੇ ਹਾਂ, ਕੀ ਪਤਾ ਠੀਕ ਹੋ ਜਾਵਾਂ। ਸੋ ਕਹਿਣ ਤੋਂ ਭਾਵ ਹੈ ਕਿ ਜਦੋਂ ਬੰਦੇ ਦੀ ਜ਼ਿੰਦਗੀ ਵਿੱਚ ਠੀਕ ਨਾ ਚੱਲ ਰਿਹਾ ਹੋਵੇ, ਜਦੋਂ ਉਸ ਦਾ ਟੀਚਾ ਹੁੰਦਾ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਭ ਕੁਝ ਠੀਕ ਹੋ ਜਾਵੇ, ਕਿ ਜਦੋਂ ਕੋਈ ਉਸਦੇ ਕੋਲ ਆ ਕੇ ਕਹਿ ਦਿੰਦਾ ਹੈ ਕਿ ਇਸ ਦੇ ਕਾਲਾ ਧਾਗਾ ਬੰਨ੍ਹਿਆ ਹੈ, ਮੇਰਾ ਤਾਂ ਸਾਰਾ ਕੰਮ ਵਧੀਆ ਚੱਲ ਰਿਹਾ ਹੈ, ਤਾਂ ਉਦੋਂ ਸੁਭਾਵਿਕ ਜਿਹੀ ਗੱਲ ਹੈ ਕਿ ਤਾਂ ਸਾਹਮਣੇ ਵਾਲੇ ਤੇ ਇਸ ਗੱਲ ਦਾ ਬਹੁਤ ਅਸਰ ਹੁੰਦਾ ਹੈ। ਜਿੰਨਾ ਚਿਰ ਉਸਦੀ ਦਿਮਾਗੀ ਸੋਚੀ ਉਹ ਠੀਕ ਨਹੀਂ ਹੈ, ਤੰਦਰੁਸਤ ਨਹੀਂ ਹੈ, ਤਾਂ ਉਹ ਇਹੀ ਸੋਚਦਾ ਹੈ ਕਿ ਸ਼ਾਇਦ ਇੱਕ ਧਾਗਾ ਹੀ ਮੈਨੂੰ ਠੀਕ ਕਰ ਦੇਵੇਗਾ। ਤੇ ਮੁੱਕਦੀ ਗੱਲ ਇਹ ਹੈ ਕਿ ਇਹਨਾਂ ਗੱਲਾਂ ਦੀ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਸੀ ਕਿ ਜੇ ਇਨਸਾਨ ਦੇ ਘਰ ਵਿੱਚ ਖੁਸ਼ੀਆਂ ਨਹੀਂ, ਜੇ ਘਰ ਦੇ ਵਿੱਚ ਕਲੇਸ਼ ਹੈ, ਤਾਂ ਉਸ ਬੰਦੇ ਨੂੰ ਇਸ ਦਾ ਹੱਲ ਆਪਣੇ ਆਪ ਹੀ ਕੱਢਣਾ ਪਵੇਗਾ। ਕਿ ਜੇ ਬੰਦਾ ਚਾਹੁੰਦਾ ਹੈ ਕਿ ਮੈਂ ਕਾਮਯਾਬ ਹੋਣਾ ਹੈ, ਜੇਕਰ ਬੱਚੇ ਚਾਹੁੰਦੇ ਆ ਕਿ ਅਸੀਂ ਪੜ੍ਹਾਈ ਦੇ ਵਿੱਚ ਮਿਹਨਤ ਕਰਦੇ ਹਾਂ ਤਾਂ ਮਿਹਨਤ ਰੰਗ ਨਹੀਂ ਲੈ ਕੇ ਆਉਂਦੀ, ਤਾਂ ਉਹਦਾ ਵੀ ਹੱਲ ਆਪਣੇ ਆਪ ਹੀ ਕੱਢਣਾ ਹੈ। ਸਭ ਤੋਂ ਪਹਿਲਾਂ ਦੇਖੋ ਕਿ ਗੱਲ ਕੀ ਹੋ ਰਹੀ ਹੈ। ਜੋ ਮੈਂ ਸਵਾਲ ਯਾਦ ਕਰ ਰਿਹਾ ਹਾਂ, ਜੋ ਪੇਪਰ ਦੇ ਵਿੱਚ ਆਉਣਾ ਹੈ, ਜੇਕਰ ਮੈਂ ਭੁੱਲ ਜਾਂਦਾ ਤਾਂ ਕਾਲੇ ਰੰਗ ਦੇ ਧਾਗੇ ਨੇ ਨਾਲ ਆ ਕੇ ਤਾਂ ਨਹੀਂ ਲਿਖਵਾਉਣਾ। ਇਸੇ ਤਰੀਕੇ ਦੇ ਨਾਲ ਜੇ ਆਪਾਂ ਕਮਾਈ ਕਰਦੇ ਹਾਂ, ਆਪਾਂ ਦਿਨ ਰਾਤ ਮਿਹਨਤ ਕਰਦੇ ਹਾਂ, ਐਨ ਟਾਈਮ ਤੇ ਉੱਤੇ ਕੋਈ ਨੁਕਸਾਨ ਹੋ ਜਾਂਦਾ ਤਾਂ ਆਪਾਂ ਉਸ ਨੁਕਸਾਨ ਦੀ ਵਜ੍ਹਾ ਲੱਭੀਏ, ਵਜ੍ਹਾ ਲੱਭ ਕੇ ਉਸਦਾ ਹੱਲ ਕਰੀਏ, ਕਿਉਂਕਿ ਕਾਲੇ ਧਾਗੇ ਨੇ ਆ ਕੇ ਉੱਥੇ ਕੁਝ ਨਹੀਂ ਕਰਨਾ।
ਜੇਕਰ ਅਸੀਂ ਵਧੀਆ ਘਰ ਪਾਇਆ ਹੈ ਤੇ ਚੰਗੇ ਮਿਸਤਰੀ ਨੇ ਬਣਾਇਆ ਹੈ, ਸਤਿਗੁਰ ਸੱਚੇ ਪਾਤਸ਼ਾਹ ਦੀ ਓਟ ਦਾ ਆਸਰਾ ਲੈ ਕੇ ਅਰਦਾਸ ਕੀਤੀ ਹੈ, ਫਿਰ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰਖਵਾਇਆ ਹੈ, ਜਿਹੜੇ ਮੱਥੇ ਦੇ ਕਾਲੇ ਮੂੰਹ ਵਾਲਾ ਜਾਂ ਕੋਈ ਵੀ ਆਪਾਂ ਕਹਿੰਦੇ ਹਾਂ ਮਾੜੀ ਨਜ਼ਰ ਤੋਂ ਬਚਾਉਣ ਵਾਲਾ ਜਾਂ ਨਜ਼ਰ ਵੱਟੂ, ਠੀਕ ਹੈ ਕਿ ਤੁਹਾਡੇ ਵੱਲ ਦੇਖ ਕੇ ਕੋਈ ਹੌਂਕਾ ਲੈਂਦਾ ਹੈ, ਪਰ ਉਸਦਾ ਤੁਹਾਡੇ ਤੇ ਕੋਈ ਅਸਰ ਨਹੀਂ ਹੋਵੇਗਾ ਜੇ ਸਤਿਗੁਰ ਸੱਚੇ ਪਾਤਸ਼ਾਹ ਦੀ ਓਟ ਆਸਰਾ ਲਿਆ ਹੋਵੇਗਾ। ਜੇ ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਤੇ ਭਰੋਸਾ ਕਰਨਾ ਹੈ, ਫਿਰ ਇਹ ਗੱਲ ਸੱਚ ਹੀ ਨਹੀਂ। ਜੇ ਸਤਿਗੁਰ ਸੱਚੇ ਪਾਤਸ਼ਾਹ ਤੇ ਭਰੋਸਾ ਹੈ ਤਾਂ ਹਰ ਰੋਜ਼ ਗੁਟਕਾ ਸਾਹਿਬ ਤੋਂ ਜਪੁਜੀ ਸਾਹਿਬ ਦਾ ਪਾਠ ਕਰਦਾ ਹੈ, ਫਿਰ ਉਸ ਨੂੰ ਇਹ ਗੱਲ ਤਾਂ ਚੰਗੀ ਤਰ੍ਹਾਂ ਪਤਾ ਹੈ ਕਿ ਇਸ ਤੇ ਸਿਰਫ ਮਿਹਨਤ ਰੰਗ ਲੈ ਕੇ, ਫਿਰ ਉਸ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਹੈ ਕਿ ਇਸ ਤੇ ਸਿਰਫ ਮਿਹਨਤ ਰੰਗ ਲੈ ਕੇ ਆਵੇਗੀ, ਸਿਰਫ ਪਰਮਾਤਮਾ ਦੇ ਅੱਗੇ ਕੀਤੀ ਅਰਦਾਸ ਕੰਮ ਲੈ ਕੇ ਆਵੇਗੀ। ਸੋ ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।